ਬਾਲੀਵੁੱਡ ਦੇ ਦਿੱਗਜ ਅਭਿਨੇਤਾ ਓਮ ਪੁਰੀ ਕੱਲ੍ਹ ਦੁਨੀਆ ਨੂੰ ਅਲਵਿਦਾ ਕਹਿ ਗਏ। ਬੀਤੇ ਦਿਨ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਤ੍ਰਿਸ਼ੂਲ 'ਚ ਅੰਤਿਮ ਦਰਸ਼ਨਾਂ ਲਈ ਰੱਖੀ ਗਈ, ਜਿੱਥੇ ਬਾਲੀਵੁੱਡ ਦੀਆਂ ਤਮਾਮ ਹਸਤੀਆਂ ਨੇ ਉਹਨਾਂ ਨੂੰ ਆਖਰੀ ਵਾਰ ਵੇਖਿਆ। ਇਸ ਦੇ ਬਾਅਦ ਸ਼ਾਮ ਛੇ ਵੱਜ ਕੇ ਪੰਤਾਲੀ ਮਿੰਟ ਤੇ ਉਹਨਾਂ ਦਾ ਅੰਤਿਮ ਸੰਸਕਾਰ ਸ਼ੁਰੂ ਹੋ ਗਿਆ। ਓਮ ਪੁਰੀ ਦੇ ਬੇਟੇ ਇਸ਼ਾਨ ਨੇ ਉਹਨਾਂ ਨੂੰ ਮੁੱਖ ਅਗਨੀ ਦਿੱਤੀ। ਓਮ ਪੁਰੀ ਨੂੰ ਸ਼ਰਧਾਂਜਲੀ ਦੇਣ ਲਈ ਤਮਾਮ ਬਾਲੀਵੁੱਡ ਹਸਤੀਆਂ ਪਹੁੰਚੀਆਂ, ਜਿਨ੍ਹਾਂ ਵਿੱਚ ਸ਼ਸ਼ੀ ਕਪੂਰ, ਅਮਿਤਾਭ ਬੱਚਨ, ਅਭਿਸ਼ੇਕ ਬੱਚਨ, ਜਵੇਦ ਅਖਤਰ ਤੇ ਸ਼ਬਾਨਾ ਆਜ਼ਮੀ ਸ਼ਾਮਲ ਨੇ। ਇਸ ਮੌਕੇ ਇਰਫਾਨ ਖਾਨ ਬੇਹੱਦ ਦੁਖੀ ਦਿਖਾਈ ਦਿੱਤੇ, ਜਿਨ੍ਹਾਂ ਦਾ ਦਰਦ ਅੱਖਾਂ ਵਿੱਚੋਂ ਹੰਝੂਆਂ ਰਾਹੀਂ ਝਲਕ ਉੱਠਿਆ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਵੀ ਦਿੱਗਜ ਅਭਿਨੇਤਾ ਓਮ ਪੁਰੀ ਦੇ ਦੇਹਾਂਤ ਤੇ ਸ਼ੋਕ ਜਤਾਇਆ ਅਤੇ ਭਾਰਤ ਪਾਕਿਸਤਾਨ ਸੰਸਕ੍ਰਿਤੀ ਸਬੰਧਾਂ ਵਿੱਚ ਯੋਗਦਾਨ ਲਈ ਉਹਨਾਂ ਦੀ ਤਾਰੀਫ ਕੀਤੀ। ਸਰਕਾਰੀ ਸਮਾਚਾਰ agency Associated Press of Pakistan ਦੀ ਖਬਰ ਵਿੱਚ ਕਿਹਾ ਗਿਆ ਹੈ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਓਮ ਪੁਰੀ ਨੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸੰਸਕ੍ਰਿਤਿਕ ਰਿਸ਼ਤੇ ਜੋੜਨ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਅਤੇ ਸ਼ਾਂਤੀ ਵਿਰੋਧੀ ਖੇਮਿਆਂ ਦੇ ਦਬਾਅ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ। ਸਲਮਾਨ ਖਾਨ ਸਟਾਰਰ ਬਾਲੀਵੁੱਡ ਦੀ ਮੋਸਟ ਅਵੇਟਡ ਫਿਲਮ ਟਿਊਬਲਾਈਟ ਦੇ ਵਿੱਚ ਓਮ ਪੁਰੀ ਨਜ਼ਰ ਆਉਣ ਵਾਲੇ ਨੇ ਅਤੇ ਇਹੀ ਉਹਨਾਂ ਦੀ ਆਖਰੀ ਫਿਲਮ ਹੋਏਗੀ, ਜਿਸ ਦੀ ਕੁਝ ਦਿਨ ਪਹਿਲਾਂ ਤੱਕ ਸ਼ੂਟਿੰਗ ਕੀਤੀ ਗਈ। ਓਮ ਪੁਰੀ ਦੀ ਮੌਤ ਦੀ ਖਬਰ ਸੁਣਦੇ ਟਿਊਬਲਾਈਟ ਦੇ ਡਾਇਰੈਕਟਰ ਕਬੀਰ ਖਾਨ ਨੇ ਦੁੱਖ ਜਤਾਇਆ ਅਤੇ ਫਿਲਮ ਦੀ ਸ਼ੂਟਿੰਗ ਵੇਲੇ ਦੀ ਇੱਕ ਤਸਵੀਰ ਇੰਸਟਾਗ੍ਰਾਮ ਤੇ ਪੋਸਟ ਕੀਤੀ, ਜਿਸ ਦੇ ਕੈਪਸ਼ਨ ਵਿੱਚ ਉਹਨਾਂ ਲਿਖਿਆ, ਖੁਦਾ ਹਾਫਿਜ਼ ਓਮ ਸਾਹਿਬ। ਓਮ ਪੁਰੀ ਦੇ ਦੇਹਾਂਤ ਦੇ ਬਾਅਦ ਖਬਰਾਂ ਆ ਰਹੀਆਂ ਨੇ ਕਿ ਉਹ ਆਪਣੀ ਮੌਤ ਬਾਰੇ ਪਹਿਲਾਂ ਤੋਂ ਜਾਣਦੇ ਸਨ। ਖਬਰ ਹੈ ਕਿ ਬੀਬੀਸੀ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਓਮ ਪੁਰੀ ਨੇ ਕਿਹਾ ਸੀ ਕਿ ਮੌਤ ਤੋਂ ਡਰ ਨਹੀਂ ਲੱਗਦਾ, ਬਿਮਾਰੀ ਤੋਂ ਡਰ ਲੱਗਦਾ ਹੈ। ਮੌਤ ਦਾ ਤੇ ਪਤਾ ਵੀ ਨਹੀਂ ਲੱਗੇਗਾ, ਸੁੱਤੇ ਸੁੱਤੇ ਚਲੇ ਜਾਓਗੇ। ਤੁਹਾਨੂੰ ਮੇਰੀ ਮੌਤ ਬਾਰੇ ਵੀ ਇਸੇ ਤਰ੍ਹਾਂ ਪਤਾ ਲੱਗੇਗਾ। ਅਮਿਤ ਰੋਏ ਦੀ ਫਿਲਮ ਰਨਿੰਗ ਸ਼ਾਦੀ ਡਾਟ ਕਾਮ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ ਵਿੱਚ ਭਜਾ ਕੇ ਕਰਾਏ ਗਏ ਵਿਆਹਾਂ ਦੀ ਕਹਾਣੀ ਵਿਖਾਈ ਗਈ ਹੈ। ਫਿਲਮ ਵਿੱਚ ਅਮਿਤ ਸਾਧ ਅਤੇ ਤਾਪਸੀ ਪੰਨੂ ਲੀਡ ਰੋਲ 'ਚ ਨੇ, ਜੋ ਲੋਕਾਂ ਦੇ ਵਿਆਹ ਕਰਵਾਉਂਦੇ ਨੇ। ਕਾਮੇਡੀ ਨਾਲ ਭਰਪੂਰ ਫਿਲਮ ਤਿੰਨ ਜਨਵਰੀ ਨੂੰ ਰਿਲੀਜ਼ ਹੋਵੇਗੀ। ਫਿਲਮ ਨਿਰਦੇਸ਼ਕ ਐਸ ਐਸ ਰਾਜਾਮੌਲੀ ਦੀ ਸੁਪਰਹਿੱਟ ਫਿਲਮ ਬਾਹੁਬਲੀ ਦੇ ਸੀਕੁਅਲ ਬਾਹੁਬਲੀ ਟੂ ਦੀ ਝਲਕ ਪੱਚੀ ਜਨਵਰੀ ਨੂੰ ਸ਼ਾਹਰੁਖ ਖਾਨ ਦੀ ਫਿਲਮ ਰੇਸ ਦੇ ਨਾਲ ਦੇਖਣ ਨੂੰ ਮਿਲੇਗੀ। ਸੂਤਰਾਂ ਮੁਤਾਬਕ ਫਿਲਮ ਬਾਹੁਬਲੀ ਟੂ ਦਾ ਟੀਜ਼ਰ ਪੱਚੀ ਜਨਵਰੀ ਨੂੰ ਰਿਲੀਜ਼ ਹੋਏਗਾ। ਬਾਹੁਬਲੀ ਟੂ ਦੀ ਨਵੀਂ ਰਿਲੀਜ਼ਿੰਗ ਡੇਟ ਅਠਾਈ ਅਪ੍ਰੈਲ ਨੂੰ ਤੈਅ ਕੀਤੀ ਗਈ ਹੈ। ਆਗਾਮੀ ਫਿਲਮ ਕਾਬਿਲ ਦੇ ਅਭਿਨੇਤਾ ਰਿਤਿਕ ਰੋਸ਼ਨ ਦਾ ਕਹਿਣਾ ਹੈ ਕਿ ਉਹ ਮੰਨਦੇ ਨੇ ਕਿ ਉਹ ਹਰ ਕੰਮ ਕਰਨ ਦੇ ਲਾਇਕ ਨੇ ਜੋ ਉਹ ਕਰਨਾ ਚਾਹੁੰਦੇ ਨੇ। ਦਰਅਸਲ ਰਿਤਿਕ ਫਿਲਮ ਦੀ ਸਟਾਰ ਕਾਸਟ ਸਮੇਤ ਗੀਤ ਲਾਂਚ ਮੌਕੇ ਪੁੱਜੇ ਸਨ। ਕੁਲਵਿੰਦਰ ਬਿੱਲਾ ਦੇ ਨਵੇਂ ਗੀਤ ਅੰਗਰੇਜ਼ੀ ਵਾਲੀ ਮੈਡਮ ਦਾ ਟੀਜ਼ਰ ਰਿਲੀਜ਼ ਹੋ ਗਿਆ, ਜਿਸ ਵਿੱਚ ਸ਼ਿਪਰਾ ਗੋਇਲ ਤੇ ਡਾਕਟਰ ਯੂਸ ਉਹਨਾਂ ਦਾ ਸਾਥ ਨਿਭਾ ਰਹੇ ਨੇ। ਗੀਤ ਦੀ ਝਲਕ ਵਿੱਚ ਬਿੱਲਾ ਦਾ ਅੰਦਾਜ਼ ਬਦਲਿਆ ਬਦਲਿਆ ਨਜ਼ਰ ਆ ਰਿਹਾ ਹੈ।